ਅੱਜ ਫੇਰ ਇੱਕ ਨਵਾਂ ਸਫ਼ਰ ਸ਼ੁਰੂ ਕਰਨ ਜਾ ਰਹੇ ਹਾਂ ਤੇ ਅੱਜ ਆਪਣੇ ਨਾਲ ਮਟਿਓਰ 350 ਦੀ ਜਗ੍ਹਾ ਸਟੈਂਡਰਡ 350 ਹੈ। ਅੱਜ ਦੇ ਵਲੌਗ ਦੀ ਸ਼ੁਰੂਆਤ ਜਿਹੜੀ ਆਪਾਂ ਕਰ ਰਹੇ ਹਾਂ ਯਮੁਨਾ ਨਗਰ ਰੋਡ ਤੋਂ, ਹਾਈਵੇ ਤੋਂ। ਪਿੱਛੇ ਮੇਰੇ ਹੈਗਾ HP ਦਾ ਪੈਟਰੋਲ ਪੰਪ, ਇੱਥੋਂ ਆਪਾਂ ਤੇਲ ਪਵਾਇਆ, ਟੈਂਕੀ ਫੁੱਲ ਕਰਾ ਲਈ ਹੈ। ਬੜੇ ਦਿਨ ਹੋ ਗਏ ਸੀ ਆਪਾਂ ਸਟੈਂਡਰਡ 350 ਆਪਣਾ ਚਲਾਇਆ ਨਹੀਂ, ਤੇ ਅੱਜ ਆਪਾਂ ਚੱਲੇ ਹਾਂ ਗੁਰਦੁਆਰਾ ਸ਼੍ਰੀ ਬਾਬਾ ਕਿਰਪਾਲ ਦਾਸ ਜੀ, ਭੰਗਾਣੀ ਦੇ ਯੁੱਧ ਵਿੱਚ ਉਹਨਾਂ ਨੇ ਆਪਣਾ ਯੋਗਦਾਨ ਪਾਇਆ ਸੀਗਾ, ਉਹਨਾਂ ਦੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾ ਕੇ ਲਿਆਣੇ ਆ ਤੁਹਾਨੂੰ। ਮੈਂ ਜਿਸ ਜਗ੍ਹਾ ਤੇ ਖੜਾ ਇੱਥੋਂ ਗੁਰਦੁਆਰਾ ਸ਼੍ਰੀ ਬਾਬਾ ਕਿਰਪਾਲ ਦਾਸ ਜੀ ਦਾ ਜੋ ਡਿਸਟੈਂਸ ਹੈ ਉਹ ਹੈਗਾ 90 ਕਿਲੋਮੀਟਰ ਤੇ 2 ਘੰਟੇ ਆਪਾਂ ਨੂੰ ਲੱਗ ਜਾਣੇ ਆ। ਵਾਇਆ ਨਾਹਨ ਹੋ ਕੇ ਜਾਵਾਂਗੇ ਤੇ ਚੱਲਦੇ ਆ ਆਪਣੇ ਮੋਟਰਸਾਈਕਲ ਤੇ, ਮਾਰਦੇ ਆ ਕਿੱਕ ਤੇ ਬੈਠਦੇ ਆ। ਬਾਕੀ ਗੱਲਾਂ ਬਾਤਾਂ ਆਪਾਂ ਰੋਡ ਤੇ ਜਾ ਕੇ ਕਰਦੇ ਆ, ਕਿਤੇ ਰੁਕਦੇ ਚਾਹ ਪਾਣੀ ਪੀਂਦੇ ਆ ਤੇ ਸਫ਼ਰ ਬਹੁਤ ਵਧੀਆ ਰਹੂਗਾ। ਚੱਲਦੇ ਆ। ਲੋ ਜੀ, ਆਪਾਂ ਇਧਰੋਂ ਸਜਾਦਪੁਰ ਤੋਂ ਮੁੜਾਂਗੇ ਸਿੱਧਾ ਯਮੁਨਾ ਨਗਰ ਤੇ ਨਰਾਇਣਗੜ੍ਹ ਤੇ ਸਜਾਦਪੁਰ ਇੱਧਰਲੀ ਸਾਈਡ ਹੈ, ਲੈਫਟ ਸਾਈਡ ਤੇ। ਇੱਧਰੋਂ ਮੁੜਾਂਗੇ ਆਪਾਂ, ਇੱਥੋਂ ਸਿੱਧਾ ਕਾਲਾ ਅੰਬ, ਕਾਲਾ ਅੰਬ ਦਾ ਜਿਹੜਾ ਬਾਰਡਰ ਕ੍ਰਾਸ ਕਰਾਂਗੇ ਹਿਮਾਚਲ ਤੇ ਹਰਿਆਣੇ ਦਾ। ਫਿਰ ਉਸ ਤੋਂ ਬਾਅਦ ਜਾਵਾਂਗੇ ਸਿੱਧਾ ਨਾਹਨ। ਬਾਕੀ ਅੱਗੇ ਗੱਲਬਾਤ ਕਰਦੇ ਹਾਂ। ਲੋ ਜੀ, ਕਾਲਾ ਅੰਬ ਰਹਿ ਗਿਆ 19 ਕਿਲੋਮੀਟਰ ਤੇ ਨਰਾਇਣਗੜ੍ਹ 9, ਪੌਂਟਾ ਸਾਹਿਬ 86। ਵੱਧਦੇ ਹਾਂ ਅੱਗੇ। ਲੋ ਜੀ, ਇਸ ਟਾਈਮ ਖੜੇ ਆਪਾਂ ਕਾਲਾ ਅੰਬ ਤੇ ਹਿਮਾਚਲ ਦੇ ਬਾਰਡਰ ਤੇ, ਤੇ ਇੱਥੇ ਗੱਡੀਆਂ ਦੀ ਪਰਚੀ ਲੱਗਦੀ ਹੈ 50 ਰੁਪਏ ਦੀ ਤੇ ਬਾਈਕ ਨੂੰ ਫ੍ਰੀ ਹੈ। ਚੱਲਦੇ ਹਾਂ ਆਪਾਂ।
ਲੋ ਜੀ, ਇੱਥੋਂ ਪੌਂਟਾ ਸਾਹਿਬ ਹੈਗਾ 42 ਕਿਲੋਮੀਟਰ ਤੇ ਲੈਫਟ ਸਾਈਡ ਤੇ ਰੇਣੂਕਾ ਜੀ, ਰਾਈਟ ਸਾਈਡ ਪੌਂਟਾ ਸਾਹਿਬ, ਸਾਹਮਣੇ ਬੋਰਡ ਲੱਗਿਆ ਹੋਇਆ। ਨਾਹਨ ਰਹਿ ਗਿਆ 3 ਕਿਲੋਮੀਟਰ ਤੇ ਇੱਥੋਂ ਆਪਾਂ ਨੂੰ ਘੰਟਾ ਲੱਗ ਜਾਣਾ। ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਆ ਫਿਰ ਪਹੁੰਚ ਕੇ। ਗੁਰਦੁਆਰਾ ਸ਼੍ਰੀ ਕਿਰਪਾਲ ਦਾਸ ਪੌਂਟਾ ਸਾਹਿਬ। ਤੇ ਕਿਰਪਾਲ ਦਾਸ ਜੀ ਸੀਗੇ ਗੁਰੂ ਗੋਬਿੰਦ ਸਿੰਘ ਦੇ ਮਾਮਾ ਜੀ ਤੇ ਉਹਨਾਂ ਦਾ ਬਹੁਤ ਯੋਗਦਾਨ ਸੀ ਭੰਗਾਣੀ ਦੇ ਯੁੱਧ 'ਚ। ਬਾਕੀ ਉਹਦੀ ਜੋ ਵੀ ਹਿਸਟਰੀ ਆਪਾਂ ਉੱਥੇ ਜਾ ਕੇ ਗੱਲਬਾਤ ਕਰਾਂਗੇ। ਬਾਕੀ ਯਾਰ ਤੁਸੀਂ ਪਿੱਛੇ ਦਾ ਵਿਊ ਦੇਖੋ, ਮੈਂ ਤਾਂ ਤੁਹਾਨੂੰ ਸਿਰਫ ਵਿਊ ਦਿਖਾਉਣ ਵਾਸਤੇ ਰੁਕਿਆ। ਬਾਈ ਜ਼ਿੰਦਗੀ 'ਚ ਕਾਫੀ ਕੁਛ ਚੀਜ਼ਾਂ ਮੁੱਲ ਮਿਲ ਜਾਂਦੀਆਂ, ਪਰ ਜਿਹੜੇ ਇਹ ਨਜ਼ਾਰੇ ਹੈ ਨਾ, ਤੁਸੀਂ ਮੇਰੇ ਪਿੱਛੇ ਦੇਖੋ ਝੀਲ ਹੈ ਇਹ। ਇਹ ਜਿਹੜੇ ਨਜ਼ਾਰੇ ਹੈ ਨਾ, ਇਹ ਨਜ਼ਾਰੇ ਤੁਹਾਨੂੰ ਇੱਥੇ ਆ ਕੇ ਲੈਣੇ ਪੈਣੇ ਆ, ਇਹ ਮੁੱਲ ਨਹੀਂ ਮਿਲਦੇ। ਤੇ ਅੱਜ ਆਪਾਂ ਜਿਹੜਾ ਸਫ਼ਰ ਕੱਢਿਆ ਸੀਗਾ, ਉਹ ਕੱਢਿਆ ਅੱਜ ਆਪਣੇ ਸਟੈਂਡਰਡ 350 ਨਾਲ। ਦੇਖੋ ਤੁਸੀਂ, ਜਿਵੇਂ ਕਿ ਤੁਹਾਨੂੰ ਮੈਂ ਪਹਿਲਾਂ ਦੱਸਿਆ ਹੀ ਸੀ, ਅੱਜ ਮੈਂ ਜਾ ਰਿਹਾ ਪੌਂਟਾ ਸਾਹਿਬ ਤੇ ਬਸ ਪੌਂਟਾ ਸਾਹਿਬ ਦਾ ਸਫ਼ਰ ਇੱਥੋਂ ਰਹਿ ਗਿਆ 30 ਕਿਲੋਮੀਟਰ। ਮੈਂ ਅੱਧੇ ਘੰਟੇ ਜਾਂ 40 ਮਿੰਟ 'ਚ ਮੈਂ ਪਹੁੰਚ ਜਾਊਂਗਾ ਤੇ ਉੱਥੇ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਾਊਂਗਾ। ਬਾਕੀ ਤੁਸੀਂ ਯਾਰ ਇਹ ਦੇਖੋ, ਇੱਕ ਸਾਹਮਣੇ ਇੱਕ ਵਿਊ ਹੈ, ਇਹ ਆਰਟੀਫਿਸ਼ੀਅਲ ਝੀਲ ਬਣਾਈ ਹੋਈ ਹੈ, ਇਹਦਾ ਵਿਊ ਚੈੱਕ ਕਰੋ। ਇੱਧਰ ਇਹ ਜੈ ਕਲਾਰਕ ਐਕਸੋਟਿਕਾ ਹੋਟਲ ਹੈ ਤੇ ਇਹਨਾਂ ਨੇ ਇਹ ਆਰਟੀਫਿਸ਼ੀਅਲ ਝੀਲ ਬਣਾਈ ਹੋਈ ਹੈ, ਦੇਖੋ। ਬਾਕੀ ਉਹ ਸਾਹਮਣੇ ਨਾਹਣ ਦਿਖਦਾ, ਇਹ ਨਾਹਣ ਸ਼ਹਿਰ ਹੈ ਜਿਹੜਾ। ਇਹ ਸਾਰੀ ਝੀਲ ਮਤਲਬ ਪਾਣੀ ਰੁਕਿਆ ਹੋਇਆ ਹੈ ਸਾਰਾ।
ਲੋ ਜੀ, ਆ ਗਿਆ ਪੌਂਟਾ ਸਾਹਿਬ ਦਾ ਐਂਟਰੀ ਗੇਟ। ਇਹ ਗੇਟ ਗੁਰੂ ਗੋਬਿੰਦ ਸਿੰਘ ਜੀ ਦੇ ਯਾਦ ਵਿੱਚ ਬਣਾਇਆ ਗਿਆ, ਦੇਖੋ ਤੁਸੀਂ। ਲੋ ਜੀ, ਪਹੁੰਚ ਗਏ ਆਪਾਂ ਪੌਂਟਾ ਸਾਹਿਬ ਦਾ ਮੋੜ ਆ ਜਿਹੜਾ ਇਹ ਸਾਹਮਣੇ, ਇਹ ਜਾਂਦਾ ਪੌਂਟਾ ਸਾਹਿਬ ਨੂੰ ਰਾਈਟ ਹੈਂਡ, ਇਹ ਸਾਹਮਣੇ ਰਿਸ਼ੀਕੇਸ਼ ਤੇ ਇੱਧਰ ਜਾਏਗਾ ਗੁਰਦੁਆਰਾ ਸਾਹਿਬ ਕਿਰਪਾਲ ਦਾਸ ਜੀ। ਚੱਲਦੇ ਆਪਾਂ, ਨਿਕਲਦੇ ਹਾਂ। ਆ ਸਾਹਮਣੇ ਰਿਸ਼ੀਕੇਸ਼ ਵਾਸਤੇ ਜਾ ਰਿਹਾ ਗੁਰਦੁਆਰਾ, ਇਸ ਤਰ੍ਹਾਂ ਇੱਥੇ ਟੋਲ ਟੈਕਸ ਲੱਗਦਾ ਹੈ। ਗੁਰਦੁਆਰਾ ਸਾਹਿਬ। ਬਈ ਫਾਈਨਲੀ ਆਪਾਂ ਪਹੁੰਚ ਗਏ ਬਾਬਾ ਕਿਰਪਾਲ ਦਾਸ ਜੀ ਗੁਰਦੁਆਰਾ ਸਾਹਿਬ 'ਚ ਤੇ ਬਾਕੀ ਤੁਹਾਨੂੰ ਅੰਦਰੋਂ ਦਰਸ਼ਨ ਕਰਾਉਂਦੇ ਆ। ਇੱਧਰੋਂ ਇੱਥੇ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਬਹੁਤ ਹੀ ਵਧੀਆ ਬਣੀ ਹੋਈ ਆ, ਦੇਖੋ ਤੁਸੀਂ, ਕਰੋ ਦਰਸ਼ਨ।
ਇਸ ਗੁਰੂ ਘਰ ਵਿੱਚ ਨਾ ਇੱਕ ਛੋਟਾ ਜਿਹਾ ਅਜਾਇਬ ਘਰ ਵੀ ਬਣਾਇਆ ਹੋਇਆ, ਆਪਾਂ ਉਹਦੇ ਵੀ ਦਰਸ਼ਨ ਕਰਕੇ ਆਉਂਦੇ ਹਾਂ। ਚਲੋ। ਬਾਈ, ਇਸ ਅਜਾਇਬ ਘਰ ਵਿੱਚ ਜੋ ਵੀ ਇਹ ਪ੍ਰਦਰਸ਼ਨੀਆਂ ਲਾਈਆਂ ਗਈਆਂ ਨਾ, ਇਹਨਾਂ ਵਿੱਚ ਦਸੇ ਗੁਰੂਆਂ ਦੀ ਜੀਵਨੀ ਦੇ ਬਾਰੇ ਵਿਸਤਾਰ ਵਿੱਚ ਦੱਸਿਆ ਗਿਆ ਹੈ। ਤੁਸੀਂ ਦੇਖੋ, ਸਭ ਤੋਂ ਪਹਿਲਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜੀਵਨ ਦੇ ਬਾਰੇ ਦੱਸਿਆ ਗਿਆ ਹੈ। ਦੇਖੋ, ਉਹਨਾਂ ਦੀ ਸਾਰੀਆਂ ਉਦਾਸੀਆਂ ਦੇ ਬਾਰੇ ਦੱਸਿਆ ਗਿਆ। ਫਿਰ ਗੁਰੂ ਅੰਗਦ ਦੇਵ ਜੀ ਦਾ ਜੀਵਨ ਦੇ ਬਾਰੇ ਦੱਸਿਆ ਗਿਆ ਸਾਰਾ ਕੁਝ। ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਇਤਿਹਾਸ ਦੇ ਚਿੱਤਰ। ਸ਼੍ਰੀ ਗੁਰੂ ਹਰਰਾਏ ਸਾਹਿਬ ਜੀ ਦੇ ਇਤਿਹਾਸ ਦੇ ਚਿੱਤਰ। ਸ਼੍ਰੀ ਹਰਕ੍ਰਿਸ਼ਨ ਰਾਏ ਜੀ ਦੇ ਵੀ ਵਿੱਚ ਹੈਗੇ ਆ ਜੀ। ਇਹ ਭਾਈ ਕਾਹਨ ਸਿੰਘ ਜੀ। ਧੰਨ ਧੰਨ ਮਾਤਾ ਸਾਹਿਬ ਕੌਰ ਜੀ। ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਇਤਿਹਾਸ। ਇਸ ਤੋਂ ਅੱਗੇ ਹੁਣ ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਦੇ ਬਾਰੇ ਦੱਸਿਆ ਗਿਆ ਹੈ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਸਾਹਿਬ ਜੀ ਦੇ ਇਤਿਹਾਸਿਕ ਚਿੱਤਰ। ਇਹ ਹਨ ਜੀ ਧੰਨ ਧੰਨ ਬਾਬਾ ਸ਼੍ਰੀ ਕਿਰਪਾਲ ਦਾਸ ਜੀ।
ਬਾਈ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਤੇ ਆ, ਅੰਦਰ ਭੌਰਾ ਸਾਹਿਬ ਦੇ ਵੀ ਦਰਸ਼ਨ ਕਰਾਤੇ ਆ। ਬਾਕੀ ਇਤਿਹਾਸ ਤੁਹਾਨੂੰ ਸਾਰਾ ਬੋਲ ਕੇ ਅੰਦਰ ਮੈਂ ਸਰਵਣ ਕਰਾ ਦਾਂਗਾ। ਅੱਜ ਜਿਸ ਪਵਿੱਤਰ ਸਥਾਨ ਤੇ ਆਪਾਂ ਖੜ੍ਹੇ ਹਾਂ, ਆਪਾਂ ਸੰਖੇਪ ਵਿੱਚ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ ਗੱਲ ਕਰਦੇ ਹਾਂ। ਜਿਸ ਸਥਾਨ ਤੇ ਮੈਂ ਖੜ੍ਹਾ, ਇਸ ਪਵਿੱਤਰ ਸਥਾਨ ਤੇ ਗੁਰਦੁਆਰਾ ਸ਼੍ਰੀ ਕਿਰਪਾਲ ਦਾਸ ਜੀ ਕਿਰਪਾਲ ਸ਼ਿਲਾ ਦੇ ਨਾਮ ਤੋਂ ਪ੍ਰਸਿੱਧ ਹੈ ਤੇ ਇਹ ਗੁਰਦੁਆਰਾ ਸਾਹਿਬ ਪਾਉਂਟਾ ਸਾਹਿਬ ਦੇ ਪੂਰਬ ਵੱਲ ਪੌਣਾ ਕਿਲੋਮੀਟਰ ਦੀ ਦੂਰੀ 'ਤੇ ਸਥਿਤ ਹੈ। ਤੇ ਇਸ ਗੁਰਦੁਆਰਾ ਸਾਹਿਬ ਦੀ ਜੋ ਮਹਾਨਤਾ ਹੈ, ਇੱਥੇ ਧੰਨ ਧੰਨ ਸੰਤ ਬਾਬਾ ਕਿਰਪਾਲ ਦਾਸ ਜੀ ਤਪ ਕਰਿਆ ਕਰਦੇ ਸਨ ਤੇ ਜਿਸ ਸ਼ਿਲਾ 'ਤੇ ਬੈਠ ਕੇ ਉਹ ਤਪ ਕਰਿਆ ਕਰਦੇ ਸਨ, ਉਹ ਭੌਰਾ ਸਾਹਿਬ ਦੇ ਵਿੱਚ ਅੱਜ ਵੀ ਸਥਿਤ ਹੈ। ਤੇ ਉਹਨਾਂ ਨੇ ਇੰਨੀ ਜ਼ਿਆਦਾ ਤਪੱਸਿਆ ਕੀਤੀ ਕਿ ਉਹਨਾਂ ਦੇ ਇੱਕ ਜੋ ਚੌਂਕੜਾ ਉਹ ਮਾਰ ਕੇ ਬੈਠਦੇ ਸੀ, ਉਹਦਾ ਨਿਸ਼ਾਨ ਅੱਜ ਵੀ ਉਸ ਸ਼ਿਲਾ ਦੇ ਉੱਪਰ ਦੇਖਣ ਨੂੰ ਮਿਲਦਾ ਹੈ ਤੇ ਲੋਕ ਉਹਦੇ ਦਰਸ਼ਨ ਕਰਦੇ ਹਨ ਤੇ ਖੁਸ਼ੀਆਂ ਪ੍ਰਾਪਤ ਕਰਦੇ ਹਨ। ਤੇ ਮੇਨ ਇਤਿਹਾਸ ਗੁਰਦੁਆਰਾ ਸਾਹਿਬ ਦਾ ਇਹ ਹੈ ਕਿ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਭੰਗਾਣੀ ਦਾ ਯੁੱਧ ਲੜ ਰਹੇ ਸਨ ਤਾਂ ਉਦੋਂ ਮਹੰਤ ਬਾਬਾ ਕਿਰਪਾਲ ਦਾਸ ਜੀ ਨੇ ਵੱਧ ਚੜ੍ਹ ਕੇ ਭੰਗਾਣੀ ਯੁੱਧ ਵਿੱਚ ਹਿੱਸਾ ਲਿੱਤਾ, ਪਰ ਉਸ ਸਮੇਂ ਮਹੰਤ ਜੀ ਕੋਲ 500 ਸ਼ਰਧਾਲੂ ਰਹਿੰਦੇ ਸਨ, ਉਹ ਭੱਜ ਗਏ। ਉਸ ਤੋਂ ਬਾਅਦ ਪਰ ਫਿਰ ਵੀ ਮਹੰਤ ਜੀ ਨੇ ਗੁਰੂ ਗੋਬਿੰਦ ਸਿੰਘ ਜੀ ਦਾ ਇਸ ਜੰਗ ਦੇ ਵਿੱਚ ਬਹੁਤ ਸਾਥ ਦਿੱਤਾ ਤੇ ਉਹਨਾਂ ਨੇ ਆਪਣਾ ਉਹਨਾਂ ਕੋਲ ਇੱਕ ਮੋਟਾ ਡੰਡਾ ਸੀ ਕੁੱਤ ਕੇ, ਉਸ ਦੇ ਨਾਲ ਯਾਤ ਖਾਂ, ਜੋ ਕਿ ਮੁਗਲ ਸੈਨਾ ਦਾ ਇੱਕ ਸਿਪੇ ਸਲਾਰ ਸੀ, ਉਸਦੇ ਸਿਰ ਦੇ ਦੋ ਫਾੜ ਕਰ ਦਿੱਤੇ ਸੀਗੇ। ਬਾਕੀ ਹੁਣ ਇਸ ਗੁਰਦੁਆਰਾ ਸਾਹਿਬ ਤੋਂ ਆਪਾਂ ਨਿਕਲਦੇ ਹਾਂ, ਆਪਾਂ ਚੱਲਾਂਗੇ ਹੁਣ ਮੇਨ ਗੁਰਦੁਆਰਾ ਸ਼੍ਰੀ ਪਾਉਂਟਾ ਸਾਹਿਬ ਤੇ ਉੱਥੇ ਦੇ ਵੀ ਦਰਸ਼ਨ ਕਰਾਉਂਦੇ ਹਾਂ ਤੁਹਾਨੂੰ ਤੇ ਬਾਕੀ ਲੰਗਰ ਵਗੈਰਾ ਛਕਦੇ ਹਾਂ। ਵੀਡੀਓ ਨੂੰ ਪੂਰੀ ਦੇਖਿਓ ਤੇ ਨੈਕਸਟ ਵਲੌਗ ਆਊਗਾ ਗੁਰਦੁਆਰਾ ਸ਼੍ਰੀ ਪਾਉਂਟਾ ਸਾਹਿਬ ਦਾ। ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਬਾਕੀ ਮਿਲਦੇ ਹਾਂ ਨੈਕਸਟ ਪਾਰਟ ਦੇ ਵਿੱਚ।